ਹਾਂਜੀ ਦੋਸਤੋ, ਇਹ ਸਾਡੀ ਚਿੜੀ ਵਿਚਾਰੀ ਜੀ ਜਿਹੜੀ ਰੱਖੀ ਹੋਈ ਸੀ, ਇਹ ਤੁਹਾਨੂੰ ਦਿਖਾਉਂਦੇ ਆ ਜੀ। ਇਹਦੀ ਡੈਥ ਹੋ ਚੁੱਕੀ ਹੈ ਵਿਚਾਰੀ ਦੀ। ਇਹ ਦੇਖੋ ਜੀ, ਪੰਛੀ ਵਿਚਾਰੇ, ਇਹ ਰੱਬ ਨੂੰ ਪਿਆਰੀ ਹੋ ਗਈ ਹੈ। ਕੱਲ੍ਹ ਹੀ ਥੋੜ੍ਹੀ ਜਿਹੀ ਢਿੱਲੀ ਹੋਈ ਸੀ ਤੇ ਬਹੁਤ ਹੀ ਵਧੀਆ ਸੀ ਵਿਚਾਰੀ, ਜਿਹਦੀ ਅੱਜ ਡੈਥ ਹੋ ਚੁੱਕੀ ਹੈ, ਅਕਾਲ ਚਲਾਣਾ ਕਰ ਗਈ ਹੈ। ਤੇ ਹੁਣ ਇਹਨੂੰ, ਇਹਦੀ ਡੈੱਡ ਬੋਡੀ ਨੂੰ ਅਸੀਂ ਦੱਬਦੇ ਹਾਂ ਜੀ। ਤੇ ਇਹ ਇਹਦੇ ਵਿੱਚ ਹੀ ਪਾ ਕੇ ਤੇ ਉੱਪਰ ਅਸੀਂ ਲੂਣ ਪਾਉਂਦੇ ਹਾਂ ਇਹਦੇ। ਇਹਦੇ ਵਿੱਚ ਰਹੇਗੀ ਕਬਰ ਤੇ ਵਧੀਆ ਰਹੇਗਾ ਜੀ, ਕੁੱਤੇ ਕੱਤੇ ਨਹੀਂ ਪੁੱਟਣਗੇ। ਇਹ ਇਹ ਲੂਣ ਪਾਤਾ ਜੀ। ਹੁਣ ਬਹੁਤ ਦੁੱਖ ਹੁੰਦਾ ਜੀ ਜਦੋਂ ਪੰਛੀ ਵਿਚਾਰੇ ਪਰਿੰਦੇ ਤਾਂ ਖਤਮ ਹੁੰਦੇ ਨੇ। ਇਹ ਨਮਕ ਪਾ ਕੇ ਉੱਤੇ ਜੀ ਨਮਕ ਨੂੰ ਚੰਗੀ ਤਰ੍ਹਾਂ ਕੱਢ ਲਈਏ ਜੀ। ਕੱਢ ਕੇ ਇਹ ਇਹ ਪਾ ਦਿੱਤਾ ਜੀ ਨਮਕ। ਤੇ ਹੁਣ ਇਹਨੂੰ ਇਸ ਤਰ੍ਹਾਂ ਕਰਦੇ ਹਾਂ ਜੀ ਅਸੀਂ, ਥੋੜ੍ਹਾ ਸੇਫਟੀ ਵਾਸਤੇ, ਵਿਚਾਰੀ ਖਤਮ ਤਾਂ ਹੋਈ ਹੈ, ਇਹ ਲਿਫਾਫੇ ਦੇ ਵਿੱਚ ਹੀ, ਪੰਨੀ ਦੇ ਵਿੱਚ ਹੀ ਪਾ ਕੇ ਤੇ ਇਹਨੂੰ ਮਿੱਟੀ ਦੇ ਵਿੱਚ ਖੱਡਾ ਪੁੱਟਿਆ ਹੋਇਆ ਆਪਾਂ, ਉਹਦੇ ਵਿੱਚ ਹੀ ਨਮਕ ਇਸ ਕਰਕੇ ਇਹਦੇ ਵਿੱਚ ਪਾਇਆ ਜੀ ਕਿ ਇਹ ਹੁਣ ਹੋਏ। ਹੁਣ ਆਪਾਂ ਖੱਡਾ ਪੁੱਟਿਆ ਹੋਇਆ ਜੀ, ਇਹ ਖੱਡੇ ਦੇ ਵਿੱਚ ਰੱਖ ਦਿੰਦੇ ਆ ਤੇ ਇਹ ਪੰਨੀ ਉੱਤੋਂ ਹਟਾ ਦਈਏ ਥੋੜ੍ਹੀ ਜੀ ਤੇ ਫਿਰ ਮਿੱਟੀ ਪਾਈ ਜਾਏਗੀ ਜੀ ਇਹਦੇ ਉੱਤੇ। ਇਹ ਵਾਹਿਗੁਰੂ ਦੀ ਆਤਮਾ ਨੂੰ ਸ਼ਾਂਤੀ ਬਖਸ਼ਿਸ਼ ਕਰਨ ਜੀ। ਇਹ ਥੋੜ੍ਹਾ ਜਿਹਾ ਹੋਰ ਆਪਾਂ ਚੱਸਵਾਰ ਨਾਲ ਮਿੱਟੀ ਕਰ ਦਈਏ ਇਸ ਵਾਰੀ, ਇਹ ਕੁੱਤੇ ਨਾ ਪੁੱਟਣ। ਤੇ ਦੋਸਤੋ, ਅਰਦਾਸ ਕਰਿਓ ਇਹ ਚਿੜੀ ਵਾਸਤੇ, ਵਿਚਾਰੀ ਵਾਸਤੇ। ਉੱਤੋਂ ਥੋੜ੍ਹਾ ਜਿਹਾ ਇਹਨੂੰ ਪ੍ਰੈਸ ਕਰ ਦਿੰਦੇ ਆ, ਜਿਹੜਾ ਥੋੜ੍ਹਾ ਜਿਹਾ ਹਾਰਡ ਹੋਏ ਤੇ ਕੁੱਤੇ ਬਿੱਲੀ ਨੂੰ ਨਾ ਪਤਾ ਲੱਗੇ ਤੇ ਇਹਨੂੰ ਨਾ ਪੁੱਟ ਸਕਣ। ਪਰਮਾਤਮਾ ਇਹਨੂੰ ਆਪਣੇ ਚਰਨਾਂ ਦੇ ਨਿਵਾਸ ਬਖਸ਼ੇ। ਇਹਦੀ ਚੂਨ ਕੱਟੀ ਗਈ ਹੈ ਜੀ।